ਚੈੱਕ ਕਰੋ ਜੀ ਤਰਨ ਕੀ ਵਾਟਰ ਟੈਂਕੀ ਖੋਲੀ ਵੀ ਨਹੀਂ ਦੇਤਾ ਲਾਣਾ ਸਾਰੇ ਦੇ।
ਹੁਣ ਜੀ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਤਰਨ ਕਾ ਟਰੈਕਟ।
ਆਹ ਦੇਖੋ ਜੀ। ਇਹਨੇ ਚਾਬੀ ਕੱਢ ਲੈ, ਚਾਬੀ ਨਹੀਂ ਚਾਬੀ ਕੱਢ।
ਆ ਦੇਖੋ ਜੀ ਤਰਨ ਕਾ ਸੰਦ ਜੀ। ਆਇਆ ਆਇਆ ਆਇਆ, ਉਹ ਤਰਨ ਕਾ ਬੁੜਾ ਜੀ। ਆ ਫਿਰ ਲੇਬਰ ਪਹੁੰਚ ਚੁੱਕੀ ਹੈਗੀ ਤੇ ਸਾਨੂੰ ਕਹਿੰਦਾ ਰੇਸ ਨਹੀਂ ਬਣਾਉਣੀ, ਆਪੇ ਰੇਸ ਤੇ ਰੇਸ ਚੜਾ ਦੀ। ਦੇਖੋ ਧੂਆਂ ਧਾਰ ਹੋਈ ਗੱਡੀ, ਸੀਸੇ ਚਾਰੇ ਬੰਦ।
ਸਟਾਰਟ ਕਰ ਲਾ।
ਤੂੰ ਆਈ ਆ ਮੇਰੀ ਰੁਕਦੀ ਨਹੀਂ ਖੰਘ।
ਹੋਰ ਹੋਰ
ਵੀਡੀਓ ਨਾ ਬੰਦ ਕਰ ਲਈ। ਆਇਆ ਬੈਠ ਅੰਦਰ ਲਾਇਆ ਜੀ ਇਹਨੂੰ।
ਓਏ ਖੜ ਜਾ ਤੂੰ, ਫੋਨ ਹੀ ਬਾਹਲੇ ਬਦਲਦੇ ਹੋ ਯਾਰ, ਇੱਕ ਤਾਂ ਰੋਜ਼ ਨਾ ਨਿੱਤ ਨਾ ਪਾਇਆ ਲਈ ਬੰਦੇ ਨੂੰ।
ਨਹੀਂ ਤੇ ਨਿੱਤ ਨਾ
ਆ ਫਰਾਟਾ ਚੈੱਕ ਕਰਾ।
ਉਹ ਕਿਉਂ ਲਾ ਕਿਉਂ
ਬਾਕਿਆ ਬਾਕਿਆ ਬਾਕਿਆ
ਕਿਉਂ ਪਤਾ ਹੀ ਆ ਵੀ ਖੜਾ ਰਹਿੰਦੀ ਆ।
ਓਏ ਇੱਕ ਵਾਰੀ ਤਰਨ ਰਿਐਕਸ਼ਨ ਚੈੱਕ ਕਰ ਲੈ ਇਹਦੇ ਤੇ।
ਕਦੀ ਫਰਾਟਾ ਫਰਾਟਾ ਪਰ ਰੇਸ ਨਹੀਂ ਉਹਨਾਂ ਰੇਸ ਨਹੀਂ ਬਣਾਉਣੀ।
ਨਹੀਂ ਨਹੀਂ, ਰੇਸ ਨਾ ਬਣਾ।
ਆ ਫਰਾਟਾ ਚੈੱਕ ਕਰਾ ਉਧਰ ਤੇ।
ਚੈੱਕ ਕਰੋ ਜੀ, ਮਾੜੀ ਰੇਸ ਦਿਓ।
ਬਾਈ ਗਏ ਨਾ
ਕਿੰਨਾ ਮਾਰਦਾ ਇਹਦਾ?
ਨਾ ਤਾਂ ਬੰਦਾ ਜਿਹੜਾ ਉੜਦਾ ਸੀ
ਗਾਸ ਆ ਕੇ ਜਿਹੜਾ ਹਟਣਾ।
ਦੱਸ ਕਿੰਨਾ ਮਾਰਦਾ?
ਸਾਰੇ ਹੀ ਅੜਦਾ, ਕੋਈ ਪਤਾ ਨਹੀਂ ਕਿਹੜਾ ਉੜ ਜੇ।
ਉਹ ਆਇਓ ਜੀ ਥੱਲੇ, ਥੱਲੇ ਆਇਓ।
ਤੂੰ ਆਦਾ ਓਏ ਖੜ ਜਾ, ਰਾਤ ਲੈਣ ਦੇ। ਉਹ ਭੈਣ ਦੇ
ਬਾਈਕ ਲਾ ਦਿੰਦੇ ਆ
ਬੈਗ ਹੀ ਤਾਂ ਸੀਗਾ ਜੀ।
ਬੈਗ ਦਾ ਸੀਗਾ ਇਹ ਲਾਉਣੀ ਆ ਇਹ ਲਾਉਣੀ ਆ ਬੈਗ ਦਾ ਮੈਨੂੰ
ਬੈਗ ਤਾਂ ਘਰ ਦੇ ਲਾਉਣਗੇ ਮੈਨੂੰ, ਬੈਗ ਤਾਂ ਮੇਰੀ ਕੁੱਟਣਗੇ। ਇਹ ਕਿੱਧਰੋਂ ਲਾਤਾ ਨੂੰ ਇਹ
ਆਏ ਤਾਂ ਕੀ ਕਹਿਣਾ, ਚੱਲ ਲਾ ਦੇਗਾ। ਉਹ ਭੈਣ ਦੇ
ਗੇਰ ਹੀ ਨਹੀਂ ਪਾਇਆ ਗੇਰ।
ਗੇਰ ਤਾਂ ਲਾ।
ਉਹ ਕਰ ਲੋ ਜੀ, ਕਰ ਲੋ।
ਏ
ਰਿਐਕਸ਼ਨ ਦੇਖੋ ਜੀ ਇਹਦੇ ਲੇਬਰ ਦੇ ਲੱਛਣ ਦੇਖੋ ਜੀ। ਤਰਨ ਦੱਸੋ ਲੱਛਣਾਂ ਬਾਰੇ ਇਹਨਾਂ ਬਾਰੇ।
ਲੱਛਣ ਜੀ ਜਵਾਕ ਬਹੁਤ ਲੱਗੀ ਆ, ਸਕੂਲ ਵਾਲਿਆਂ ਨੇ ਛੁੱਟੀਆਂ ਕਰਤੀਆਂ ਜੀ।
ਇਹ ਲੱਤੀ ਆਈ ਆ ਤੇ ਇੱਧਰ ਤਪਾਉਂਦੇ ਫਿਰਦੇ।
ਇਹ ਤਾਂ ਪਾਉਂਦੇ ਫਿਰਦੇ ਆ, ਇਹ ਤਾਂ ਪਾਉਂਦੇ ਫਿਰਦੇ ਆ।
ਇਹ ਅੱਜ ਕੱਲ੍ਹ ਦੀ ਡਰਾਈਵਰੀ ਹੈ ਜੀ ਇਹ।
ਇਹ ਤਾਂ ਪਾਉਂਦੇ ਆ ਜੀ, ਇਹ ਤਾਂ ਪਾਉਂਦੇ ਆ ਜੀ। ਸਕੂਲ ਵਾਲੇ ਨੇ ਛੁੱਟੀਆਂ ਕਰਤੀਆਂ
ਅੱਛਾ ਜੀ।
ਉਹਦੇ ਫੜਾ ਮੈਨੂੰ।
ਅਗੇ ਜੀ, ਹੜ੍ਹ ਆ ਗਏ, ਬੱਚੇ ਇੱਧਰ।
ਆਹ ਤੁਸੀਂ ਦੇਖ ਸਕਦੇ ਹੋ,
ਬੱਚੇ ਕੱਚੇ ਹੜ ਚ ਡੁੱਬਦੇ।
ਓਏ ਹੱਥ ਮੋਤੀ ਰਾਮ ਕੀ ਕਹਿੰਦਾ ਓਏ?
ਕਮ ਸੇ ਕਮ ਜੀ ਦੇਖ ਸਕਦੇ ਹੋ ਤੁਸੀਂ ਨਾ ਬਾਹਲੀ ਇਹ
ਪਾਈ
ਨਹੀਂ ਵਿੱਚ ਗਾਣੇ ਨਹੀਂ ਲਾਏ।
8 ਫੁੱਟੀ ਟਰਾਲੀ ਹੈ ਜੀ, ਇਹ 8 ਫੁੱਟੀ ਰੇੜੀ ਹੈ
ਓਏ, ਉਹਦੇ ਤੇ ਲਾਵਾਂਗੇ ਆਪਾਂ।
ਓਏ ਉਹ ਕਿਉਂ ਤਪਾਉਣੇ ਹੋ?
ਤੇ ਥੱਲੇ
ਐ ਜੂੰ ਕਲਾਸ ਤੇ ਵੀ ਨਹੀਂ। ਹਾਂਜੀ,
ਥੱਲੇ 8 ਫੁੱਟੀ ਟਰਾਲੀ ਹੈ ਜੀ।
ਓਏ ਐ ਮੇਰੀ ਗੱਲ ਸੁਣ, ਉਹਨੂੰ ਕਿਉਂ ਤਪਾਉਣੇ ਹੋ?
ਪਹਿਲੀ ਗੱਲ ਤਾਂ
ਉਹਦੇ ਲਾਵਾਂਗੇ। ਉਹਦੀ 9:30 ਤੋਂ 9:30 ਸੀ ਕਲਾਸ ਕਿਹੜੇ ਨਾਲ।
ਉਹ ਚੁੱਪ ਤਾਂ ਕਰੋ, ਚੁੱਪ
ਓਏ ਚੱਲ ਤੂੰ ਕਰ
ਹਾਂਜੀ,
ਤਾਂ ਕਰੋ।
ਯਾਰ, ਬਣਾ ਲਾ ਤੂੰ ਜਿਹੜਾ ਬਣਾਉਣਾ।
ਆਹ ਵੀਰ ਦਾ ਟਰੈਕਟਰ ਹੈ।
ਹਾਂਜੀ, ਟਰੈਕਟਰ
ਰੇੜੀ ਲਿਫਟ ਦੇਖੋ, ਲਿਫਟ ਜਮਾ ਥੱਲੇ ਹੈ, ਲਿਫਟ ਜਮਾ ਥੱਲੇ ਹੈ।
ਇਹਦਾ ਆਪਾਂ ਪੰਪ ਵੀ, ਇਹਦਾ ਪੰਪ ਵੀ ਕੀਤਾ।
ਇਹ ਪੰਪ ਵੀ ਕੀਤਾ ਜੀ ਆਪਾਂ ਇਹਦਾ, ਤੇ ਇੱਕ ਮਿੰਟ ਇਹਦਾ ਪੰਪ ਮਾਰ ਦੇ।
ਅਰੇ ਆਹ ਤਾਂ ਖੋਲ ਕੇ ਦਿਖਾ ਦੇ, ਖੋਲ ਕੇ ਦਿਖਾ ਦੇ।
ਆਹ ਦੇਖੋ, ਆਹ ਦੇਖੋ, ਖੋਲੋ ਖੋਲੋ,
ਦੇਖ,
ਇਹਨਾਂ ਨੇ ਕਿਹਾ ਨਹੀਂ, ਇਹਨਾਂ ਨੇ ਕਿਹਾ ਨਹੀਂ।
ਇਹਦਾ ਆਪਾਂ ਪੰਪ ਵੀ ਕੀਤਾ ਜੀ,
ਆਪਾਂ ਜਦੋਂ ਦਾ ਪੰਪ ਕੀਤਾ ਜੀ, ਆਹ ਦੇਖੋ ਪਾਫਾ ਦੇਖੋ ਛੱਡਦਾ।
ਪੰਪ
ਇਹ ਜਦੋਂ ਆਪਾਂ ਇਹਦਾ ਪੰਪ ਕੀਤਾ ਤੇ ਓਵਰ ਹੀਟ ਹੋ ਗਿਆ ਟਰੈਕਟਰ ਤੇ
ਕੌਣ ਦੇਖ ਗਿਆ ਉਹ ਵਿੱਚ?
ਉਹ ਸੱਚ ਉਹਦੇ ਘਰ
ਬੈਟਰੀ ਪਿਘਲ ਗਈ ਇੱਥੇ।
ਮੇਰੇ ਆਇਆ ਦੇਖੀ, ਆਏ ਜਾਈ ਅੱਗੇ ਮੋਟਰਸਾਈਕਲ ਤੇ ਐ ਕੈਮਰਾ ਕਰਕੇ ਦਿਖਾਈ ਜਾਣਾ।
ਭਲੇ ਦੋ ਜਣੇ ਸੀ ਕਲਾਸ ਚ।
ਦੋ ਹੀ, ਇੱਕ ਅਰਜ ਸੀ, ਉਹ ਭੱਜ ਗਿਆ ਹੁਣ।
ਆਹ ਦੇਖੋ ਜੀ, ਇਹ ਟਰੈਕਟਰ ਦੀ ਪਹਿਲਾਂ ਬੈਟਰੀ, ਉਹ ਯਾਰ ਚੁੱਪ ਕਰ ਜਾਣਾ ਓਏ,
ਹਾਂ, ਅੱਜ ਅਸ ਨੂੰ ਤਾਂ ਹਾਜ਼ਰੀ ਲਵਾਉਣੀ ਪੈਂਦੀ। ਓਏ ਤੂੰ ਕਿਹੜਾ ਬੱਗੂ ਬੌਸ ਬਣਿਆ?
ਆਪਣੇ ਕੋਲ
ਇੱਥੇ ਬੈਟਰੀ ਹੁੰਦੀ ਸੀ। ਵੀਡੀਓ ਬਣਾ ਪੈਸੇ,
ਮੈਂ ਬਣਾਉਣਾ।
ਮੈਂ ਬਣਾਉਣਾ, ਮੈਂ ਬਣਾਉਣਾ।
ਇੱਥੇ ਬੈਟਰੀ ਹੁੰਦੀ ਸੀ ਇਹ ਟਰੈਕਟਰ ਦੀ ਜੀ।
ਹਾਂਜੀ,
ਸਾਰਿਆਂ ਦੀ, ਸਾਰਿਆਂ ਦੀ ਹੁੰਦੀ ਹੈ, ਸਾਰਿਆਂ ਦੀ।
ਅਸੀਂ ਜਦੋਂ ਉਹਨਾਂ ਦਾ ਪੰਪ ਕੀਤਾ, ਆ ਤਰਨ ਗਹਿਰੀ ਭਾਗੀ ਬਠਿੰਡੇ ਤੋਂ,
ਹਾਂਜੀ
ਤਰਨ
ਇਹਨਾਂ ਦਾ ਇਹ ਟਰੈਕਟਰ ਹੈ। ਆਪਾਂ ਜਦੋਂ ਉਹਨਾਂ ਦਾ ਪੰਪ ਕੀਤਾ ਬੈਟਰੀ
ਹਾਂਜੀ, ਆਪਾਂ ਇਹਨਾਂ ਕੋਲੇ ਗਏ ਜੀ, ਖਤਮ ਕਰਤਾ ਜੀ ਸਾਰਾ ਕੰਮ, ਖਤਮ ਕਰਤਾ ਜੀ।
ਪੱਟੀ ਮੇਜ਼ੀ ਕਰਤੀ ਟਰੈਕਟਰ ਦੀ।
ਚੁੱਪ ਕਰ।
ਵਧੀਆ।
ਇੱਥੇ ਬੈਟਰੀ ਹੁੰਦੀ ਸੀਗੀ ਜੀ ਇਹਦੀ, ਇੱਕ ਆਪਾਂ ਇਹਦਾ ਪੰਪ ਕੀਤਾ, ਇੱਥੋਂ ਬੈਟਰੀ ਇਹਦੇ ਇੱਥੇ ਕਰਨੀ ਪੈ ਗਈ, ਟਰੈਕਟਰ ਬਹੁਤ ਗਰਮ ਹੋਣ ਲੱਗ ਗਿਆ ਸੀਗਾ ਇਹ।
ਹਾਂਜੀ, ਇੱਥੇ ਸਿੱਧਾ ਘਰੇ ਆ। ਅੱਛਾ,
ਪਹਿਲਾਂ ਠੰਡੇ ਹੀ ਚਲਾਈ ਜਾਂਦੇ ਇਹ।
ਆ ਦੇਖ ਟਰਬੋ ਲਾਈ ਆ, ਉਹ ਦੇਖਦਾ ਦੇਖ ਸਕਦੇ।
ਆਹ ਦੇਖੋ ਟਰਬੋ ਜੀ, ਟਰਬੋ।
ਟਰਬੋ ਦਾ ਜੋੜ ਚੈੱਕ ਕਰੋ ਜੀ।
ਫਿਰ ਆਹ ਦੇਖੋ, ਦੇਖੋ ਪਾਪਾ ਲੜਦਾ ਜੀ।
ਆਹ ਦੇਖੋ ਜੀ,
ਇਹ ਪੰਪ ਹੈ ਜਿਹੜਾ ਜੀ,
ਡੀਜ਼ਲ ਇੰਜਣ ਹੈ ਪੱਤਾ,
ਡੀਜ਼ਲ
ਉਦੋਂ ਚੁੱਪ ਕਰ ਗਿਆ। ਆਹ ਦੇਖੋ ਵੀਰੇ,
ਪਾਪਾ ਛੱਡਦਾ ਜੀ। ਦੇਖੋ
ਆ ਪਹਿਲਾਂ 17 ਦੀ ਇਹਨੂੰ ਫਿਲਟਰ ਸਾਫ਼ ਕਰਤਾ ਜਦੋਂ ਦਾ ਆਪਣੇ ਕੋਲੇ ਆਇਆ।
17 ਵਾਰੀ ਕਾਇ ਦਿਨ ਹੋਈ ਤੁਹਾਡੇ ਕੋਲ ਆਏ ਨੂੰ?
ਹਾਂਜੀ, ਫਿਰ ਕਰਨਾ ਪੈਂਦਾ ਇਹਨਾਂ ਦਾ। ਇਹ ਸਾਡੇ ਕੋਲ 3 ਦਿਨ ਹੋਇਆ ਜੀ ਆਏ, ਕਰਨਾ ਪੈਂਦਾ ਜੀ।
ਉਹ 3 ਦਿਨਾਂ ਚ 17 ਵੀ ਕਿਵੇਂ ਕਰ?
ਵਿਹਲੇ ਆ ਜੀ, ਕੋਈ ਆਉਂਦਾ ਨਹੀਂ ਜੀ, ਗੱਲ ਇਹ ਹੈ।
ਕੋਈ ਨਹੀਂ, ਪੈਸੇ 7000 ਦੇਵਾਂਗੇ ਤੈਨੂੰ।
ਆਏ ਕਹੋ ਜੀ। 7000 ਤੇ ਤੁਸੀਂ ਬਾਹਲਾ ਕੁ ਬੋਲ ਗਏ ਜੀ।
ਮਾਂ ਚੋਤੀ, ਤੁਸੀਂ ਟਰੈਕਟਰ ਦੀ ਕਿਉਂ ਕਿਉਂ ਗਾਲਾਂ ਲੈਣੀਆਂ ਉਦੋਂ,
ਕਿਉਂ ਤੁਸੀਂ ਛੱਡ ਦਿਓ, ਕਿਉਂ ਮੈਨੂੰ ਗਾਲਾਂ ਲਵਾਉਣਗੇ?
ਕਿਉਂ ਤਰਨ ਦਾ ਵੀ।
ਓਏ ਆਏ ਨਹੀਂ ਖੋਲਦਾ
ਆਪਣੇ ਕੋਲੇ ਆਇਆ ਜੀ ਟਰੈਕਟਰ ਅੱਜ 45 ਫਾਰਮ।
ਆਹ ਫੜੋ।
ਆ ਜਾ ਜੀ।
ਇਹਦਾ ਅਸੀਂ ਪੰਪ ਵੀ ਕੀਤਾ ਜੀ। ਇਹਦੀ ਕੇਮ ਵੀ ਬਦਲੀ ਆ ਜੀ, ਕੇਮ।
ਇਹਦਾ ਜੇ ਆਪਾਂ ਜਿਵੇਂ ਕਹਿ ਦਈਏ ਵੀ ਅੰਜਾ ਪੰਜਾ ਮੰਜਾ ਥੱਲੇ ਗੁੱਡੀ ਲਾ, ਇਹਦਾ ਆਪਾਂ
ਮਿੱਟੀ ਜੰਮ ਜੂ
ਆਹ ਦੇਖੋ ਜੀ, ਇੱਕ ਚੀਜ਼ ਆਹ ਦਿਖਾ ਦਿਓ।
ਸਾਰਾ ਕੁਝ ਬਦਲਤਾ।
ਆਹ ਦੇਖੋ ਜੀ, ਹਜੇ ਤੱਕ ਮਗਲੈਰ ਵਾਲਾ ਡੱਬਾ ਇੱਥੇ ਹੀ ਪਿਆ।
ਇਹ ਇੱਕ ਇਹ ਵੀਰ ਦੀ ਬਹੁਤ ਵੱਡੀ ਸਮੱਸਿਆ ਸੀ, ਕਹਿੰਦਾ ਗੇਅਰ ਅੜਦੇ ਆ।
ਗੇਅਰ ਤਾਂ
ਗੇਅਰ ਸਗੋਂ ਵੱਧ ਅੜਨ ਲਾਤੇ ਜੀ,
ਗਾਰੰਟੀ ਲਿਖਤੀ ਆ ਗੇਅਰਾਂ ਦੀ, ਗੇਅਰਾਂ ਦੀ ਤਾਂ ਗਾਰੰਟੀ ਲੈ ਲਈ ਜੀ ਬੰਦਿਆਂ ਨੇ।
ਦਿਖਾ ਵੀ। ਅੱਛਾ ਜੀ,
ਨਿਕਲਦਾ ਨਹੀਂ ਕਹਿੰਦਾ ਜੇ ਅੜ ਗਿਆ।
ਬਾਕੀ ਤੁਸੀਂ ਹੁੱਕ ਚੈੱਕ ਕਰੋ ਜੀ, ਬਹੁਤ ਨਾਲ ਦੀ ਹੁੱਕ ਆ ਜੀ ਇਹਦੇ ਓਰੀਜਨਲ। ਟਾਇਰ ਦੇਖ ਲਓ ਜੀ।
ਉਹ ਪਾਣੀ ਪੈ ਜਾਂਦਾ ਵਿੱਚ ਇਹਦੇ, ਰੇਤਾ ਜੰਮ ਜਾਂਦਾ।
50 ਪੈਸੇ ਟਾਇਰਾਂ ਦੇ ਪਏ ਆ ਜੀ। ਮੂਹਰਲੇ ਕਿੰਨੇ ਪੈਸੇ ਜੀ?
ਮੂਹਰਲੇ 34 ਕੁ ਪਏ ਆ ਜੀ।
ਇੱਕ ਗੱਲ ਹੈ, ਇਹ
34 ਕੁ ਪੈਸੇ।
ਨਹੀਂ, ਮੇਰੀ ਗੱਲ ਤਾਂ ਹੁਣ
ਵੀਰ ਨਾ
ਹੈਂ?
ਆਹ ਫੋਨ ਜਿਹਾ ਕਿਹਦਾ ਚੱਕ ਲਿਆਉਣੇ ਹੋ ਯਾਰ ਤੁਸੀਂ ਤੀਜੇ ਦਿਨ?
ਫੋਨ ਤਾਂ ਹੀ ਆਈ ਜੀ। ਉਹਦਾ ਕੰਮ ਬਾਹਲਾ ਚੱਲਦਾ ਟਰੈਕਟਰਾਂ ਦਾ ਸਾਡਾ।
ਸਾਡੇ ਕੋਲੇ ਸਾਡੇ ਕੋਲੇ ਸਾਡੇ ਕੋਲੇ ਇਹ ਵੀਰ ਆਇਆ।
ਤੀਜੇ ਦਿਨ ਬੋਲੋ ਬੋਲੋ ਬੋਲੋ।
ਹਾਂਜੀ।
ਇਹ ਕਹਿੰਦੇ ਵੀ ਸਾਡੇ ਟਰੈਕਟਰ ਤੇ ਸੁਪਰ ਸੀਡਰ ਨਹੀਂ ਚੱਲ ਰਿਹਾ।
ਨਹੀਂ ਬਾਬਾ, ਇਹਦਾ ਵਧੀਆ ਚੱਲਦਾ ਸੀਗਾ ਜੀ, ਵਧੀਆ ਵਧੀਆ ਚੱਲਦਾ
ਆਓ ਪਿਆ ਆਓ।
ਹੁਣ ਇਹਦੇ ਪਿੱਛੇ ਇਹ ਰੇੜੀ ਵੀ ਖਿੱਚ ਲੈਂਦਾ।
ਸੀਗਾ। ਰੇੜੀ ਮਸਾਂ ਖਿੱਚਦਾ ਜੀ
ਹੁਣ ਇਹ ਰੇੜੀ ਖਿੱਚ ਲੈਂਦਾ।
ਨਾਲੇ ਆਓ ਪਿਆ ਜੀ ਸੁਪਰ ਸੀਡਰ ਸਾਈਡ ਤੇ ਲਾਇਆ।
ਇਹਦਾ ਚੱਲਦਾ ਜੀ ਵਧੀਆ।
ਉਹ ਤਾਂ
ਉਹ ਤਾਂ ਜਲ ਪੈ ਗਈ ਜਦੋਂ ਇਹਨਾਂ ਤੋਂ ਖਲਾਤਾ ਜੀ। ਵਧੀਆ ਚੱਲ ਪੈਂਦਾ ਸੀਗਾ ਜੀ 35 ਫਾਰਮ ਤੇ ਵੀ।
ਇੱਥੇ ਫਾਰਮ ਤੇ।
ਫਿਰ ਅਸੀਂ ਉਹਦੀਆਂ ਗਲਾਰੀਆਂ ਵੀ ਬਦਲ ਕੇ ਦਿੱਤੀਆਂ ਇਹ ਵੀਰ ਵਰਗਾ।
ਉਹ ਜਲ ਪੈ ਗਈ।
ਇਹ
ਅੱਛਾ।
ਉਹ ਨਹੀਂ ਫੇਰ ਨਹੀਂ ਚੜਿਆ
ਆਸ਼ੇ ਤੇ ਚਲਾਉਂਦੇ ਰਹੇ ਆ ਉਦੋਂ ਬਾਅਦ।
ਆਸ਼ੇ ਤੇ ਚਲਾਉਂਦੇ ਰਹੇ ਆ।
ਜੀ, ਉਹ ਫੇਰ ਨਹੀਂ ਆਸ਼ਾ ਦਾ ਆਸ਼ਾ
ਆਸ਼ੇ ਤੇ ਵੀ ਚਲਾਉਂਦੇ ਰਹੇ ਆ।
ਆ ਵੀਰ ਕਿਵੇਂ ਆਇਆ ਜੀ ਨਾਲ?
ਦਾ ਜੀ ਦੱਸਿਆ।
ਇਹ ਵੀਰ ਆਪਦੇ ਟਰੈਕਟਰ ਦੀ ਗੱਲ ਕਰਨ ਆਇਆ ਮੇਰੇ ਨਾਲ।
ਇਹ ਪਲ ਟੀਕੇ ਦਾ ਕਰਾਉਣ ਆਇਆ ਜੀ
ਇਹ ਕਹਿੰਦਾ ਵੀ ਆਪਾਂ ਏਅਰ ਫਿਲਟਰ ਤੋਂ ਲੈ ਕੇ ਕੱਲੀ ਕੱਲੀ ਸਰਵਿਸ ਵੀ
ਹਾਂਜੀ ਦੱਸ। ਇਹ
ਤੇਸੀ ਤੱਕ
ਕਰਾਉਣੀ ਆ ਆਪਾਂ।
ਕੱਲੀ ਕੱਲੀ ਸਰਵਿਸ, ਕੱਲਾ ਕੱਲਾ ਨਟ ਖਲਾਉਣਾ।
ਤੇ ਹਾਂ, ਇਹ ਵੀਰ ਆਪਣਾ ਆਪਾਂ ਹੀ
ਅੱਛਾ ਜੀ।
ਉਵੇਂ ਇਹ ਚੱਲਦਾ ਜੀ।
ਚਲਾਈ ਐ।
ਬਾਕੀ ਆ ਰੇੜੀ ਹੈ ਜੀ ਇਹਨਾਂ ਟਰੈਕਟਰ ਦੀ।
ਇਹ ਦੇਖੋ ਵੀ ਇਹ ਕੱਖਾਂ ਦੀ ਭਰੀ ਮਜਾਲ ਟਰੈਕ ਸਲਿੱਪ ਮਾਰ ਜੇ।
ਹੂੰ ਹੂੰ ਸਲਿੱਪ ਮਾਰ ਜੀ।
ਮਜਾਲ ਜਿੰਨਾ ਮਰਜੀ।
ਤੇ ਆ ਫੀਟਰ ਵੀ ਕਹਿੰਦੇ ਤੇ ਆ ਫੀਟਰ ਬਾਰੇ ਵੀ ਦੱਸੋ।
ਯਾਰ ਟਰੈਕਟਰ ਖਿੱਚ ਜੇ ਘਰੇ ਪਹੁੰਚ ਜੇ।
ਇਹ ਫੀਟਰ ਨੇ ਇਹ ਤੁਹਾਨੂੰ ਸਟਾਰਟ ਕਰ।
ਇਹਦੇ ਅਸੀਂ ਵਾਟਰ ਟੈਂਕੀ ਵੀ ਲਾਈ ਆ ਅੱਡ। ਇਹਦੇ ਅਸੀਂ ਵਾਟਰ ਟੈਂਕੀ ਵੀ ਕੰਪਨੀ ਫਿਟਡ ਲਾਈ ਆ, ਕੰਪਨੀ ਫਿਟਡ। ਆਹ ਦੇਖੋ ਜੀ, ਸਟਾਰਟ ਕਰਕੇ ਦਿਖਾਉਣਗੇ।
ਭਾਵੇਂ ਦਾ ਮੇਰਾ ਗੇੜੇ ਵੀ ਲੈਂਦਾ ਇਹ ਜਿੰਨੇ ਤੂੰ ਮਾਰਤੇ
ਆਹ ਦੇਖੋ ਜੀ, ਇਹ ਵੀ ਅਸੀਂ ਇੰਜਣ ਕੀਤਾ ਇਹਦਾ।
ਬੰਦ ਕਰਤੇ, ਬੰਦ ਕਰਤੇ
ਆਪਾਂ ਇੰਜਣ ਜਿਹੜੀ ਚੀਜ਼ ਦਾ ਕੀ ਕਿਹੜਾ ਕਰਤਾ,
ਇਹ।
ਉਹ ਨਹੀਂ ਮੁੜ ਕੇ ਚੱਲਦੀ,
ਮੁੜ ਕੇ ਨਹੀਂ ਉਹ ਚੱਲਦੀ ਆ, ਚੱਲਦੀ ਨਹੀਂ ਜੀ, ਜਾਂ ਕਰਦੀ ਨਹੀਂ।
ਜਾਂ ਖੜਦੀ ਨੀ। ਹਾਂ, ਵੱਧ ਤਾਂ ਖੜਦੀ ਹੈ, ਵੱਧ ਤਾਂ ਖੜਦੀ ਹੈ।
ਇਹ ਚੱਲਦੀ ਦਾ ਕੋਈ ਨਹੀਂ ਜੀ, ਖਾਲੀ ਜਾਂਦੀ ਆ ਇਹ, ਖਾਲੀ ਜਾਂਦੀ ਆ ਜੀ।
ਜਾਂ ਚੱਲਦੀ ਨਹੀਂ ਖੜੂਗੀ।
ਇੱਕ ਵੀਰ ਮੋਟਰਸਾਈਕਲ ਵੀ ਲੈ ਕੇ ਆਇਆ ਸੀਗਾ ਜੀ, ਸੁੱਖੀ ਵੀਰ ਸਾਡਾ ਜੀ। ਉਹਦਾ ਆਪਣਾ ਦੋ ਚੀਜ਼ਾਂ ਦਾ ਕੰਮ ਕੀਤਾ ਦੋਨੇ।
ਆ ਜੀ ਕਰਾ ਦਿੱਤਾ ਸੀ ਇਹਨਾਂ ਨੂੰ ਸਮਾਰ ਕੇ।
ਉਹ ਨਹੀਂ ਕਹਿੰਦਾ ਮੋਤੀ ਰਾਮ ਆਪਦਾ ਮਿਊਟ ਕਰਕੇ ਤੇ ਬੋਲੀ ਜਾਵੇ।
ਓਏ ਤੁਸੀਂ ਚਲਾਇਆ ਨਹੀਂ ਬੱਚੇ ਕੋਲ ਉਹਦੇ?
ਓਏ ਗਰੇਜਰ ਵਿੱਚ ਚਲਾ
ਓਏ ਯਾਰ ਉਹਨੂੰ ਨਾ ਆਨਲਾਈਨ ਕਲਾਸ 'ਚ ਵੀ ਨਹੀਂ ਟਿਕਣ ਦਿੰਦੇ ਓਏ ਅੰਗਰੇਜ਼ੀ ਵਾਲੇ ਨੂੰ ਹੈ ਓਏ।
ਆ ਦੋ ਵੀਰ ਆਏ ਅੱਜ ਸਾਡੇ ਕੋਲੇ ਆਹ ਟਰੈਕਟਰ ਲਈ।
ਟਰੈਕਟਰ।